ਸਭ ਤੋਂ ਪਹਿਲਾਂ ਦਾ ਪੰਡਤ ਦੇ ਵਿੱਚ ਤirajਮਾਨ ਮੇਰੇ ਬਜ਼ੁਰਗ ਮੇਰੀਆਂ ਮਾਮਾ ਮੇਰੀਆਂ ਭੈਣਾਂ ਮੇਰੇ ਵੀਰ ਨਿਮਰਤਾ ਸਹਿਬ ਤੁਹਾਨੂੰ ਸਤਿ ਸ੍ਰੀ ਅਕਾਲ ਅੱਜ ਕੇ ਫੋਟੇ ਦੀ ਸਾਂਝ ਪਾਈਏ ਵਾਹਿਗੁਰੂ ਜੀ ਦਾ ਖਾਲਸਾ ਜਿਸ ਜੋਸ਼ ਦੇ ਨਾਲ ਅਸੀਂ ਇੱਥੇ ਆਇਆ ਤੇ ਉਸ ਜੋਸ਼ ਦੇ ਨਾਲ ਮੈਨੂੰ ਫੋਟੇ ਦੀ ਸੁਣਨੀ ਮਿਲੀ ਜੋ ਮੈਨੂੰ ਉਮੀਦ ਸੀ ਤੁਸੀਂ ਮੇਰੀਆਂ ਉਮੀਦਾਂ ਤੇ ਖਰੇ ਵੀ ਉਤਰੇ ਕਹਿੰਦੇ ਆ ਨਾ ਜਿੱਦੀ ਜ਼ੁਬਾਨ ਤੇ ਫਤੇ ਤੇ ਉਹਦੀ ਜਹਾਨ ਤੇ ਫਤੇ ਉਸ ਜਹਾਨ ਤੇ ਫਤੇ ਘਰਉਣ ਦੇ ਲਈ ਦੋਵੇਂ ਹੱਥ ਉੱਚੇ ਚੱਕ ਕੇ ਗੱਜ ਕੇ ਮਤੇ ਦੀ ਸਾਥ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਈ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਇਸੇ ਕੱਠ ਦੇ ਵਿੱਚ ਤੁਹਾਡਾ ਇੱਕ ਵੱਖਰਾ ਹੀ ਦੋਸ਼ ਦੇਖਣ ਨੂੰ ਮਿਲਿਆ। ਮੈਂ ਜੋ ਸੋਚ ਕੇ ਆਈ ਸੀ ਕਿ ਮੈਂ ਬੋਲੂਗੀ ਮੈਂ ਤੁਹਾਡਾ ਇੱਕਠ ਤੁਹਾਡਾ ਪਿਆਰ ਦੇਖ ਕੇ ਸਭ ਕੁਝ ਹੀ ਬੋਲੂਗੀ। ਮੈਨੂੰ ਕੋਈ ਯਾਦ ਹੀ ਨਹੀਂ ਰਿਹਾ ਕਿ ਮੈਂ ਕੀ ਬੋਲਾਂ। ਮੇਰੇ ਤੋਂ ਪਹਿਲਾਂ بڑے ਬੁਲਾਰੇ ਆਏ। ਉਹਨਾਂ ਨੇ ਅੱਜ ਦੇ ਜੋ ਮੁੱਦੇ ਨੇ ਤਾਂ ਪਾਈ ਭਾਨੇ ਸਿੱਧੂ ਬਾਬਤ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਤੇ ਮੈਂ ਕੱਟ ਸਮੇਂ ਦੇ ਵਿੱਚ ਕੁਝ ਕੋ ਵਿਚਾਰ ਹੀ ਤੁਹਾਡੇ ਨਾਲ ਸਾਂਝੇ ਕਰਨਾ ਚਾਹੀਏ ਮੈਂ ਗੱਲ ਕਰਨਾ ਚਾਹੁੰਨੀ ਆ ਬਾਈ ਭਾਨੇ ਸਿੱਧੂ ਦੀ ਬਾਈ ਭਾਨਾ ਸਿੱਧੂ ਨਾ ਤਾਂ ਕੋਈ ਐਮ ਐਲ ਏ ਆ ਨਾ ਐਮ ਪੀ ਐ ਨਾ ਮੁੱਖ ਮੰਤਰੀ ਆ ਨਾ ਮੰਤਰੀ ਆ ਨਾ ਸਰਪੰਚ ਆ ਪਰ ਫਿਰ ਵੀ ਬਾਈ ਭਾਨੇ ਸਿੱਧੂ ਨੇ ਉਹ ਕੰਮ ਕੀਤੇ ਜਿਹੜੇ ਕੰਮ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਆ ਸਰਕਾਰੀ ਅਫਸਰਾਂ ਦੀ ਹੁੰਦੀ ਆ ਸਰਕਾਰੀ ਮੁਲਾਜ਼ਮਾਂ ਦੀ ਹੁੰਦੀ ਆ ਲੋਕਾਂ ਨੂੰ 26 ਜਨਵਰੀ ਦੇ ਪੰਜਾਬ ਸਰਕਾਰ ਨੂੰ ਸਨਮਾਨਿਤ ਕਰਨਾ ਚਾਹੀਦਾ ਜੀ ਕਿ ਭਾਈ ਜੋ ਕੰਮ ਸਾਡਾ ਸੀ ਉਹ ਕੰਮ ਤੁਸੀਂ ਕਰਕੇ ਦਿਖਾਓ ਪੰਜਾਬ ਦੇ ਲੋਕਾਂ ਨੂੰ ਜੋ ਟ੍ਰੈਵਲ ਏਜੰਟਾਂ ਨੇ ਲੁੱਟਿਆ ਉਹਨਾਂ ਦੇ ਖਿਲਾਫ ਭਾਈ ਭਾਨਾ ਲੜੂ ਭਾਨਾ ਲੜਿਆ ਟੋਰ ਪਲਾਜ਼ਾ ਤੇ ਹੁਣ ਲੁੱਟ ਦੇ ਖਿਲਾਫ ਭਾਈ ਭਾਨੇ ਸਿੱਧੂ ਨੇ ਆਵਾਜ਼ ਚੱਕੀ ਪਰ ਹੋਇਆ ਇਸੇ ਉਹ ਭਰਾਵੋ ਇਹ ਜਿਹੜੀ ਸਰਕਾਰ ਹੈ ਨਾ ਇਹ ਡਰ ਗਈ ਹੈ ਸਾਡੇ ਆਮ ਲੋਕਾਂ ਤੋਂ ਉਹਨਾਂ ਲੋਕਾਂ ਤੋਂ ਜਿਹੜੇ ਹੱਕ ਦੀ ਗੱਲ ਕਰਦੇ ਆ ਜਿਹੜੇ ਸੱਚ ਦੀ ਗੱਲ ਕਰਦੇ ਆ ਜਿਹੜੇ ਪੰਜਾਬ ਦੀ ਗੱਲ ਕਰਦੇ ਆ ਪੰਜਾਬ ਦੀ ਆਵਾਮ ਦੇ ਨਾਲ ਖੜਦੇ ਆ ਤੁਸੀਂ ਦੇਖੋ ਸਗਰਾ ਸਥੇਤ ਮਾਰ ਕੀ ਕਰਨ ਦੇ ਲੱਗੇ ਹੋਏ ਨੇ ਕਿ ਰਿਸਪੈਕਟ ਹੋਦਾ ਤੇ ਗਰਾਜ ਮੰਡ ਪੰਜਾਬ ਦੇ ਮੁੱਖ ਮੰਤਰੀ ਲੋਚਨਾ ਹੋਣੀ ਹੀ ਹੁੰਦੀ ਆ ਚਾਹੇ ਮੁੱਖ ਮੰਤਰੀ ਆ ਚਾਹੇ ਪ੍ਰਧਾਨ ਮੰਤਰੀ ਆ ਤੇ ਚਾਹੇ ਪਿੰਡ ਦਾ ਸਰਪੰਚ ਆ ਪਰ ਜੋ ਜਨ ਨੇ ਕੀਤਾ ਬਾਈ ਭਾਨੇ ਸਿੱਧੂ ਤੇ ਪਰਚਾ ਸਰਦਾਰ ਸਿਖਪਾਲ ਸਿੰਘ ਖੈਰਾ ਜੀ ਤੇ ਪਰਚਾ ਅਮਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਤੇ ਪਰਚਾ ਬਾਈ ਪਰਮਿੰਦਰ ਝੋਟੇ ਤੇ ਪਰਚਾ ਇਸ ਦੇ ਨਾਲ ਲੋਕ ਨਾਲ ਨਹੀਂ ਜੁੜਦੇ ਲੋਕ ਟੁੱਟਦੇ ਇਹ ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਆ ਲੋਕਾਂ ਨੂੰ ਨਾਲ ਜੋੜਨਾ ਲਾ ਕੇ ਲੋਕਾਂ ਨੂੰ ਤਾਲੋ ਤੋਰਨਾ ਜਿਹੜੇ ਤੁਹਾਡੇ ਦੀ ਹੀ ਰਹਤੇ ਨੇ ਪਰ ਪੰਜਾਬ ਸਰਕਾਰ ਦੇ ਆ ਭਗਵੰਤ ਸਿੰਘ ਮਾਨ ਦੇ ਹੱਥਾਂ ਦੇ ਕਰਕੇ ਜਿਹੜੇ ਵਾਦੇ ਹਮਦਰਦ ਸੀ ਜਿਨ੍ਹਾਂ ਨੇ ਉਹਨਾਂ ਨੂੰ ਹੋਟਾਂ ਪਾਈਆਂ ਸੀ ਅੱਜ ਉਹ ਲੋਕ ਵੀ ਪੰਜਾਬ ਸਰਕਾਰ ਦੇ ਖਿਲਾਫ ਖੜੇ ਹੋ ਗਏ ਨੇ ਇਹ ਜਿੱਤ ਦਾ ਬੜੀ ਭਾਨੇ ਸਿੱਧੂ ਵੀ ਇਹ ਤੁਹਾਡਾ ਇੱਕ ਜਿੱਤ ਦਾ ਬੜੀ ਭਾਨੇ ਸਿੱਧੂ ਵੀ ਇਹ ਵਿਚਾਰਧਾਰਾ ਨਹੀਂ ਸੀ ਪਾਰਟੀ ਦੀ ਤਦੋ ਪੰਜਾਬ ਦੇ ਵਿੱਚ ਕੁਝ ਗੜਬ ਹੁੰਦਾ ਸੀ ਰੇਟਾਂ ਆਪੀਆ ਚੱਲਦਾ ਸੀ ਗਰੀਬਾਂ ਦੇ ਨਾਲ ੱੱੱੱੱ ਹੁੰਦਾ ਸੀ ਅਕਾਲੀ ਸਰਕਾਰ ਵੇਲੇ ਕਹਿੰਦੇ ਸੀ ਕਿ ਜੀ ਇਹਦੇ ਵਿੱਚ ਅਕਾਲੀਆਂ ਦਾ ਯੋਗਦਾਨ ਹੈ காங்க्रेड ਸਰਕਾਰ ਵੇਲੇ ਕਹਿੰਦੇ ਸੀ ਕਿ ਤਾਂ ਕੈਪਟਨ ਰਮਿੰਦਰ ਸਿੰਘ ਦੀ ਸ਼ਹਿਤ ਹੋ ਰਿਹਾ ਤਾਂ ਕੀ ਅੱਜ ਸਾਰਾ ਕੁਝ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਦੀ ਸ਼ਹਿਤ ਹੋ ਰਿਹਾ ਅਸੀਂ ਦੇਖਿਆ ਤਾਂ ਜੋ ਨਿਊਜ਼ਾਂ ਦੇ ਵਿੱਚ ਆਇਆ ਜਿਸ ਤਰ੍ਹਾਂ ਦਾ ਵਰਤਾਅ ਬਾਈ

ਉਹਦੇ ਨਾਲ ਖੜਾਂਗੇ ਭਾਈ ਭਾਨੇ ਸਿੱਧੂ ਦੇ سپورਟ ਦੇ ਵਿੱਚ ਅਖੀਰ ਦੇ ਵਿੱਚ ਦੋ ਲਾਈਨਾਂ ਬੋਲਾਂਗੇ ਭਾਈ ਜੀ ਨੇ ਮੈਨੂੰ ਦੁਬਾਰਾ ਕਿਹਾ ਕਿ ਬਸ ਤੁਸੀਂ ਸਾਥ ਦਿਓ ਕਿ ਇਹ ਕੰਗਰਾਂਵਾਦ ਸਮਝਦੇ ਨੇ ਆ ਗੱਬਰੂ ਹੋਏ ਜਵਾਨਾਂ ਨੂੰ ਇਹ ਦੇਸ਼ ਕਰੋਹੀ ਬਣਾ ਦਿੰਦੇ ਹੱਕ ਮੰਗਦੇ ਹੋਏ ਇਨਸਾਨਾਂ ਨੂੰ ਅਸੀਂ ਅੱਕ ਚੁੱਕੇ ਹਾਂ ਥੱਕ ਚੁੱਕੇ ਪਰਦੀ ਨ ਸਰਕਾਰੇ ਅਸੇ ਇਸੇ ਕਰਕੇ ਤੇਰੇ ਨਾਲ ਸਾਡੀ ਪਰਦੀ ਨ ਸਰਕਾਰੇ ਨੇ ਸੁਬਾਨ ਅੱਲਾਹ ਸੋ ਬਾਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ ਅੱਗੇ ਵੀ ਐਸੇ ਇਤਿਹਾਸ ਨੂੰ ਇਸੇ ਤਰ੍ਹਾਂ ਕਾਇਮ ਰੱਖਿਓ ਜਦੋਂ ਵੀ ਅੱਲਾ ਦੇ ਪਰਿਵਾਰ ਵੱਲੋਂ ਆਪਾਂ ਨੂੰ ਤੇਰੇ ਸਨੇਹਾ ਪੂਰੇ ਮੈਨੇਜਮੈਂਟ ਵੱਲੋਂ ਕੋਈ ਕਾਲ ਆਉਂਦੀ ਹੈ ਤਾਂ ਆਪਾਂ ਜਰੂਰ ਭਾਈ ਭਾਂਦੇ ਸਿੱਧੂ ਦੇ ਹੱਥ ਦੇ ਵਿੱਚ ਜਾ ਕੇ ਖੜੀਏ ਅਖੀਰ ਤੇ ਗੱਜ ਕੇ ਫੋਟੇ ਦੀ ਸਾਂਝ ਪਾ ਲਿਓ ਉਹ ਹੈ ਗੁਰਜੀ ਦਾ ਖਾਲਸਾ ਜੈ ਜੈਕਾਰ ਜਿਹੜੇ ਮੇਰੇ ਭਰਾ ਪਿੱਛੇ ਖੜੇ ਨੇ ਉਹਨਾਂ ਨੇ ਨਹੀਂ ਹੱਥ ਜੱਗੇ ਪਿੱਛੇ ਕੋਠੇ ਤੇ ਖੜੇ ਨੇ ਇੱਧਰ ਪਿੱਛੇ ਸੜਕ ਦੇ ਨਾਲ ਖੜੇ ਨੇ ਅਖੀਰ ਤੇ ਇੱਕ ਫੋਟੇ ਹੋਰ ਭਾਈ ਭਾਂਦੇ ਸਿੱਧੂ ਦੀ سپورਟ ਦੇ और